ਹਾਂਜੀ, ਹੁਣ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਕਿ ਬਈ ਅੰਮ੍ਰਿਤਪਾਲ ਦੇ ਸਾਥੀ ਜੋ ਕਿ ਕੱਲ੍ਹ ਬਈ ਪੰਜਾਬ ਦੇ ਵਿੱਚ ਲਿਆਤਾ ਜਾ ਰਿਹਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਕੱਲ੍ਹ, ਤੇ ਜਿਹਦੇ ਵਿੱਚ ਉਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਇੱਕ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ ਤੇ ਉੱਥੇ ਇੱਕ ਪੱਤਰਕਾਰ ਪਹੁੰਚਦੇ ਆ ਤੇ ਉਦੋਂ ਉਹਨਾਂ ਤੋਂ ਕੋਈ ਸਵਾਲ ਪੁੱਛਦੇ ਆ ਤੇ ਉਦੋਂ ਉਹਨਾਂ ਦੇ ਕਈ ਸਵਾਲ ਮਜੀਠੀਏ ਤੇ ਉੱਠਦੇ ਆ ਪਹਿਲੇ ਨੰਬਰ ਤੇ ਵੀ, ਜਿਵੇਂ ਕਿ ਇਹ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਬੋਲਦੇ ਆ। ਕਈ ਵੀਡੀਓ ਦੇਖੀਆਂ ਜਿਵੇਂ ਕਿ ਤੇ ਕਈ ਆਡੀਓ ਜੋ ਗਲਤ ਸਾਹਮਣੇ ਰੱਖੀਆਂ ਲੋਕਾਂ ਦੇ, ਕਿਹਾ ਜਾਂਦਾ ਵੀ ਹਰਪ੍ਰੀਤ ਸਿੰਘ ਜੋ ਅੰਮ੍ਰਿਤਪਾਲ ਦੇ ਭਰਾ ਗੇ ਜਿਹੜੇ ਉਹ ਨਸ਼ਾ ਕਰਦੇ ਆ, ਇਹ ਪੰਜਾਬ ਦਾ ਭਲਾ ਕਿੱਥੋਂ ਕਰ ਲੂ ਅੰਮ੍ਰਿਤਪਾਲ, ਖੁਦ ਉਹਦਾ ਭਰਾ ਹੀ ਨਸ਼ਾ ਕਰਦਾ। ਤਾਂ ਕਈ ਸਵਾਲ ਉੱਠੇ ਆ। ਪਹਿਲਾਂ ਤੁਹਾਨੂੰ ਇਹ ਪੱਤਰਕਾਰਾਂ ਦੀ ਸਾਰੀ ਵੀਡੀਓ ਸੁਣਾ ਦਈਏ ਤੇ ਵੀ ਉਹ
ਬਾਜੇਕੇ ਜੋ ਕਿ ਆਪਣੀ NSA ਪੂਰੀ ਹੋਣ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਤੋਂ ਬਾਅਦ ਹੁਣ ਪੰਜਾਬ ਸ਼ਿਫਟ ਹੋ ਗਏ ਨੇ, ਜਿੱਥੇ ਅੱਜ ਉਹਨਾਂ ਦਾ ਮੈਡੀਕਲ ਹੋਇਆ ਸੀ ਹਸਪਤਾਲ ਦੇ ਵਿੱਚ ਅਤੇ ਉਹਨਾਂ ਵੱਲੋਂ ਅੱਜ ਕਾਫੀ ਤਿੱਖਾ ਬਿਆਨ ਦਿੱਤਾ ਗਿਆ ਹੈ ਵਿਕਰਮ ਸਿੰਘ ਮਜੀਠੀਆ ਦੇ ਉੱਤੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੱਡਾ ਐਲਾਨ ਵੀ ਕੀਤਾ ਹੈ ਕਿ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਸੀਐਮ ਬਣਾਵਾਂਗੇ। ਕਿਵੇਂ ਦੇਖਦੇ ਹੋ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਇਸ ਜੋਸ਼ ਵਿੱਚ ਦਿੱਤੇ ਹੋਏ ਅੱਜ ਦੇ ਬਿਆਨ ਨੂੰ ਤੁਸੀਂ?
ਜੀ ਬਿਲਕੁਲ, ਬਿਲਕੁਲ। ਪ੍ਰਧਾਨ ਮੰਤਰੀ ਬਾਜੇਕੇ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਹੁੰਦੇ ਸੀ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਮਸ਼ਹੂਰ ਹੁੰਦੇ ਨੇ, ਉਹਨਾਂ ਦੀ ਚਰਚਾ ਹੁੰਦੀ ਹੈ ਆਲੇ ਦੁਆਲੇ, ਤੇ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਨਾਲ ਚਲੇ ਜਾਂਦੇ ਨੇ। ਸੋ ਉਸ ਤੋਂ ਬਾਅਦ ਉਹ ਅੰਮ੍ਰਿਤਪਾਨ ਵੀ ਕਰ ਲੈਂਦੇ ਆ ਤੇ ਫਿਰ ਉਹਨਾਂ ਦੇ ਸਾਥੀ ਉਹਨਾਂ ਦੇ ਗਰੁੱਪ ਦਾ ਇੱਕ ਹਿੱਸਾ, ਵਧੀਆ ਹਿੱਸਾ ਬਣ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ, ਜੋ ਪੰਜਾਬ ਦੇ ਵਿੱਚ ਵਾਪਰਿਆ ਤੁਸੀਂ ਦੇਖਿਆ ਵੀ ਸਾਰੇ ਇਹ ਗਰੁੱਪ, ਇਹ ਜਥੇਬੰਦੀ ਜਿਹੜੀ ਸੀ, ਉਹ ਉਹਨਾਂ ਦੇ ਸਾਰੇ ਲਗਭਗ ਮੈਂਬਰਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਂਦਾ ਹੈ ਤੇ ਸਾਰਿਆਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ ਹੈ। ਸੋ ਉਸ ਤੋਂ ਬਾਅਦ NSA ਲੱਗ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਉੱਤੇ ਵੀ NSA ਜਿਹੜੀ ਹੈ ਉਹ ਲਾ ਦਿੱਤੀ ਗਈ, ਜਿਹਦੇ ਕਰਕੇ ਕਿ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਯਾਰ ਉਹ ਤਾਂ ਇੱਕ ਸੋਸ਼ਲ ਮੀਡੀਆ ਐਕਟਿਵਿਸਟ ਸੀ ਜਾਂ ਉਹ ਹਾਸੇ ਠੱਠੇ ਵਾਲੀਆਂ ਵੀਡੀਓ ਬਣਾਉਂਦਾ ਹੁੰਦਾ ਸੀ ਤੇ ਉਹਦੇ ਉੱਤੇ ਤੁਸੀਂ NSA ਲਾ ਕੇ ਤੇ ਬਹੁਤ ਗਲਤ ਕੀਤਾ ਹੈ। ਸੋ ਇਹ ਗੱਲ ਦੀ ਪਰਵਾਹ ਨਹੀਂ ਹੋਈ, ਮਤਲਬ NSA ਚੱਲਦੀ ਰਹੀ ਹੈ, 2 ਸਾਲ NSA ਚੱਲੀ ਹੈ ਤੇ ਤੀਸਰੇ ਸਾਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਦੁਬਾਰਾ NSA ਲੱਗ ਚੁੱਕੀ ਹੈ ਤੀਸਰੀ ਵਾਰ, ਤੇ ਉਹਨਾਂ ਦੇ ਬਾਕੀ ਸਾਥੀ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾ ਚੁੱਕੇ ਹੈ, ਜਿਹਦੇ ਵਿੱਚੋਂ ਪ੍ਰਧਾਨ ਮੰਤਰੀ ਬਾਜੇਕੇ ਵੀ ਹੈ, ਜਿਨ੍ਹਾਂ ਦੀ ਅੱਜ ਇੱਕ ਆਪਾਂ ਕਹਿ ਲਈਏ ਵੀ ਮੈਡੀਕਲ ਕਰਾਉਣ ਵਾਸਤੇ ਉਹਨਾਂ ਨੂੰ ਪੁਲਿਸ ਲੈ ਕੇ ਆਈ ਸੀ ਤੇ ਪ੍ਰੈਸ ਦੇ ਨਾਲ ਉਹਨਾਂ ਦੀ ਵਾਰਤਾਲਾਪ ਹੋਈ ਹੈ। ਬੜੇ ਵਧੀਆ ਮਾਹੌਲ ਦੇ ਵਿੱਚ ਮੈਂ ਦੇਖ ਰਿਹਾ ਸੀ ਵੀ ਉਹ ਤੁਰੇ ਫਿਰਦੇ ਨੇ, ਕੋਈ ਉਹਨਾਂ ਦੇ ਉੱਤੇ ਕੋਈ ਚਿਹਰੇ ਦੇ ਉੱਤੇ ਕੋਈ ਚਿੰਤਾ, ਕੋਈ ਸ਼ੱਕ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕਿ ਅਸੀਂ ਫਸ ਗਏ ਹਾਂ। ਮਤਲਬ ਇਸ ਤਰ੍ਹਾਂ ਹੁੰਦਾ ਨਾ ਕਈ ਵਾਰ ਬੰਦਾ ਕਰ ਤਾਂ ਬਹਿੰਦਾ, ਬਾਅਦ ਚ ਕਹਿੰਦਾ ਵੀ ਫਸ ਗਏ ਹਾਂ। ਸੋ ਉਹਨਾਂ ਦਾ ਚਿਹਰਾ ਹੈ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਚਮਕਦਾ ਹੋਇਆ, ਉਹਨਾਂ ਦੀ ਗੱਲਬਾਤ ਤੋਂ ਵੀ ਲੱਗਦਾ ਸੀ ਕਿ ਉਹ ਬਹੁਤ ਆਪਣੇ ਆਪ ਦੇ ਵਿੱਚ ਬੜੇ ਕੌਨਫੀਡੈਂਟ ਨੇ। ਸੋ ਉਹ ਪ੍ਰੈਸ ਵਾਲੇ ਉਹਨਾਂ ਨੂੰ ਪੁੱਛਦੇ ਨੇ, ਦੋ ਚਾਰ ਸਵਾਲ ਪੁੱਛਦੇ ਆ ਕਿ ਤੁਹਾਨੂੰ ਕਿਉਂ ਲਿਆਂਦਾ ਗਿਆ? ਉਹ ਕਹਿੰਦੇ ਜੀ ਮੈਡੀਕਲ ਕਰਵਾਉਣ ਵਾਸਤੇ ਲਿਆਂਦਾ ਗਿਆ। ਫਿਰ ਉਹਨਾਂ ਨੇ ਇੱਕ ਜਿਹੜਾ ਵਧੀਆ ਮੈਸੇਜ ਦਿੱਤਾ ਹੈ, ਉਹ ਇਹ ਦਿੱਤਾ ਵੀ ਅੰਮ੍ਰਿਤ ਛਕੋ। ਜਿਹੜੇ ਨੌਜਵਾਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੋ। ਇਹ ਇੱਕ ਮੈਸੇਜ ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਮੈਸੇਜ ਬਾਜੇਕੇ ਹੋਰਾਂ ਨੇ ਜਿਹੜਾ ਅੱਗੇ ਟ੍ਰਾਂਸਫਰ ਕੀਤਾ। ਸੋ ਉਸ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਆਪ ਮੁਹਾਰੇ, ਜਾਂ ਫਿਰ ਉਹਨਾਂ ਤੱਕ ਪਹੁੰਚੀ ਹੋਏਗੀ, ਕਿਉਂਕਿ ਅਖਬਾਰਾਂ, ਟੀਵੀ ਤਾਂ ਜੇਲ੍ਹਾਂ ਦੇ ਵਿੱਚ ਵੀ ਚੱਲਦੇ ਆ, ਤੇ ਉਹਨਾਂ ਤੱਕ ਇਹ ਬਿਆਨ ਪਹੁੰਚਿਆ ਹੋਏਗਾ ਬਿਕਰਮਜੀਤ ਮਜੀਠੀਆ ਦਾ, ਜਿਹਦੇ ਵਿੱਚ ਮਜੀਠੀਆ ਸਾਹਿਬ ਨੇ ਇਹ ਗੱਲ ਕਹੀ ਹੈ ਦੋ ਪ੍ਰੈਸ ਕਾਨਫਰੰਸਾਂ ਕਰਕੇ ਕਿ ਪ੍ਰਧਾਨ ਮੰਤਰੀ ਬਾਜੇਕੇ, ਮਤਲਬ ਬਾਜੇਕੇ ਦਾ ਨਾਮ ਲੈ ਕੇ ਮਜੀਠੀਆ ਨੇ ਕਿਹਾ ਹੈ ਭਈ ਉਹ ਵੀ ਨਸ਼ੇ ਦੀਆਂ ਗੋਲੀਆਂ ਅੰਦਰ ਖਾਣ ਲੱਗ ਪਿਆ ਤੇ ਉਹਨੇ ਹੀ ਆ ਕੇ ਪੰਜਾਬ ਦੇ ਵਿੱਚ ਪੁਲਿਸ ਦੇ ਕੋਲੇ ਗੱਲ ਮੰਨੀ ਹੈ ਕਿ ਅੰਮ੍ਰਿਤਪਾਲ ਸਿੰਘ ਵੀ ਨਸ਼ੇ ਕਰਦਾ ਹੈ। ਤੇ ਇਸ ਗੱਲ ਤੋਂ ਲੈ ਕੇ ਪ੍ਰਧਾਨ ਮੰਤਰੀ ਬਾਜੇਕੇ ਨੇ ਜਿਹੜੀ ਹੈ ਬਿਆਨ ਸਟੇਟਮੈਂਟ ਜਿਹੜਾ ਪ੍ਰੈਸ ਦੇ ਕੋਲ ਦਰਜ ਕਰਵਾਇਆ, ਉਹਨੇ ਮਜੀਠੀਏ ਦੀਆਂ ਕੀਤੀਆਂ ਹੋਈਆਂ ਦੋਨਾਂ ਪ੍ਰੈਸ ਕਾਨਫਰੰਸਾਂ ਦੀ ਧੁੱਕੀ ਕੱਢ ਕੇ ਰੱਖ ਦਿੱਤੀ ਹੈ, ਮਤਲਬ ਕਿ ਉਹ ਫੇਲ ਕਰ ਦਿੱਤੀਆਂ। ਜ਼ੋਰ ਬੜਾ ਲੱਗਿਆ ਸੀ ਬਿਕਰਮਜੀਤ ਮਜੀਠੀਆ ਦਾ ਕਿ ਇਹ ਦੋ ਪ੍ਰੈਸ ਕਾਨਫਰੰਸਾਂ ਕਰਕੇ ਇਹਦੇ ਵਿੱਚ ਮੈਂ ਆਹ ਵੀਡੀਓ ਦਿਖਾਵਾਂ, ਉਹ ਆਡੀਓ ਦਿਖਾਵਾਂ, ਜਿਹਦੇ ਨਾਲ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕਿਰਦਾਰ ਜਿਹੜਾ ਹੈਗਾ ਉਹਨੂੰ ਢਾਹ ਲੱਗੇਗੀ। ਪਰ ਪ੍ਰਧਾਨ ਮੰਤਰੀ ਬਾਜੇਕੇ ਨੇ ਅੱਜ ਜਿਹੜੀ ਸਟੇਟਮੈਂਟ ਦੇ ਦਿੱਤੀ ਹੈ, ਉਹਦੇ ਨਾਲ ਸਾਰਾ ਕੁਝ ਸਾਫ਼ ਹੋ ਗਿਆ। ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਬਾਰੇ ਜਿਹੜੀ ਬੇਤੁਕੀ ਬਿਆਨਬਾਜ਼ੀ ਬਿਕਰਮਜੀਤ ਮਜੀਠੀਆ ਕਰ ਰਹੇ ਨੇ, ਉਹਦੇ ਤੋਂ ਸਾਵਧਾਨ ਰਹੋ, ਕੋਈ ਨਸ਼ੇ ਨਹੀਂ ਕਰਦਾ ਕੋਈ।
ਹਾਂਜੀ, ਇਹ ਸੀ ਅੰਮ੍ਰਿਤਪਾਲ ਦੇ ਸਾਥੀ ਜੋ ਪ੍ਰਧਾਨ ਮੰਤਰੀ ਬਾਜੇਕੇ, ਜੋ ਬਈ ਇਹਨਾਂ ਨੇ ਕਈ ਸਵਾਲ ਉਠਾਏ ਆ ਬਿਕਰਮ ਮਜੀਠੀਏ ਤੋਂ। ਕਿਹਾ ਗਿਆ ਵੀ ਇਹ ਆਪਣੇ ਦਿਮਾਗ ਦਾ ਇਲਾਜ ਕਰਾਉਣ ਪਹਿਲਾ ਨੰਬਰ ਤਾਂ, ਵੀ ਜਿਹੜਾ ਇੰਨੇ ਝੂਠ ਤੂਫਾਨ ਮਾਰ ਰਹੇ ਆ, ਵੀ ਕਦੇ ਮੇਰੇ ਬਾਰੇ ਬੁਰਾ ਭਲਾ ਕਹਿ ਰਹੇ ਆ ਵੀ ਜੇਲ੍ਹ ਦੇ ਵਿੱਚ ਗੋਲੀਆਂ ਖਾ ਰਹੇ ਆ ਇਹ, ਕਦੇ ਜੋ ਅੰਮ੍ਰਿਤਪਾਲ ਸਿੰਘ ਬਾਰੇ ਮਾੜਾ ਕਹਿ ਰਹੇ ਆ, ਕਦੇ ਉਹਦੇ ਭਰਾ ਬਾਰੇ ਕਹਿ ਰਹੇ ਆ। ਕਈ ਵਾਰੀ ਵੀਡੀਓ ਆਡੀਓ ਵਾਇਰਲ ਕੀਤੀਆਂ ਫੇਕ ਇਹਨੇ ਵੀ ਇਹ ਅੰਮ੍ਰਿਤਪਾਲ ਇੱਕ ਸਿੱਖੀ ਦੇ ਰਾਹ ਤੇ ਤੋਰਨ ਵਾਲਾ ਤੇ ਖੁਦ ਇਹਦਾ ਭਰਾ ਖੁਦ ਨਸ਼ੇ ਕਰਦਾ, ਕਿੱਥੋਂ ਪੰਜਾਬ ਦਾ ਭਲਾ ਕਰ ਲੂ। ਇਹ ਕਈ ਸਵਾਲ ਉਠਾਏ ਆ। ਤੇ ਗੱਲ ਹੁਣ ਇੰਨੀ ਕੁ ਆ, ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਹੈ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ, ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾ। ਕਹਿਣ ਦਾ ਮਤਲਬ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਪਰ ਹੁਣ ਜਿਹੜੀਆਂ ਕਿ ਹੁਣ ਜਿੰਨੇ ਵੀ ਇਹ ਅੰਮ੍ਰਿਤਪਾਲ ਦੇ ਸਾਥੀਆਂ ਦਾ ਵੀ ਕਹਿਣਾ ਇਹ ਆ ਤੇ ਪੰਜਾਬ ਦੇ ਵਿੱਚ ਇੱਕ ਲਹਿਰ ਵੀ ਉੱਠ ਰਹੀ ਆ ਵੀ 2027 ਦੇ ਵਿੱਚ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ, ਤੇ ਕਹਿਣ ਦਾ ਮਤਲਬ ਵੀ ਜਿੱਤਣ ਜਾ ਰਹੇ ਆ ਪਾਰਟੀ ਦੇ ਵਿੱਚ, ਬਾਹਰ ਤਾਂ ਆਉਣਾ ਹੀ ਆ। ਤੇ ਗੱਲ ਕਰ ਇਹ ਕਹਿਣ ਦਾ ਮਤਲਬ ਪਾਰਟੀ ਅੰਮ੍ਰਿਤਪਾਲ ਦੀ ਬਣਨੀ ਆ ਪੰਜਾਬ ਦੇ ਵਿੱਚ, ਜਿਹੜਾ ਕਿ ਇਹ ਝਾੜੂ ਵਾਲਿਆਂ ਦੀ ਜਦੋਂ ਦੀ ਇਹ ਸਰਕਾਰ ਆਈ ਆ, ਕੁਝ ਇਹਨਾਂ ਨੇ ਚੰਗਾ ਨਹੀਂ ਕੀਤਾ, ਹਰ ਪਾਸੇ ਫਟਮੂਹੀ ਮਿਲ ਰਹੀ ਆ। ਤੇ ਜੇ ਚੰਗਾ ਕੀਤਾ ਹੁੰਦਾ ਫਿਰ ਇਹਨਾਂ ਦਾ ਕੇਜਰੀਵਾਲ ਲਾਲਾ ਜਿਹੜਾ ਦਿੱਲੀ ਤੋਂ ਹਰਿਆ, ਉਹ ਨਹੀਂ ਹਰਦਾ ਸੀ। ਹੁਣ ਉਹਦੀ ਅੱਖ ਸਾਡੇ ਪੰਜਾਬ ਤੇ ਆ ਵੀ ਕਿਵੇਂ ਨਾ ਕਿਵੇਂ ਅਸੀਂ ਪੰਜਾਬ ਤੇ ਦੱਬਾ ਮਾਰੀਏ। ਪੰਜਾਬ ਤਾਂ ਪਹਿਲੇ ਹੀ ਲੁੱਟ ਕੇ ਖਾ ਗਏ, ਤੇ ਵੀ ਅਸੀਂ ਜਿਹੜਾ ਰਹਿੰਦਾ ਖੂੰਹਦਾ 2 ਸਾਲ 2.5 ਸਾਲ ਬਚੇ ਆ, ਇਹਦੇ ਵਿੱਚ ਅਸੀਂ ਜਮਾਂ ਖਤਮ ਕਰ ਦਈਏ ਪੰਜਾਬ ਨੂੰ।
ਹੁਣ ਮੁਹਿੰਮ ਜਿਹੜੀ ਚੱਕੀ ਆ ਪੰਜਾਬ ਸਰਕਾਰ ਨੇ ਚਿੱਟੇ ਦੇ ਮੁੱਦਿਆਂ ਦੀ, ਕਿਉਂਕਿ ਇੱਕ ਚਿੱਟੇ ਦਾ ਮੁੱਦਾ ਰੱਖ ਕੇ ਇਹ ਸਰਕਾਰ ਬਣੀ ਸੀ, ਜਿਹਦੇ ਵਿੱਚ 26 ਜਨਵਰੀ ਤੋਂ ਵਾਅਦਾ ਕਰਦੇ ਲੋਕਾਂ ਨਾਲ ਇਹ ਵੀ ਮੈਂ ਸਫਾਇਆ ਕਰ ਦੂੰ ਚਿੱਟੇ ਦਾ, ਪਰ ਨਹੀਂ ਹੋ ਸਕਿਆ। ਤੇ ਹੁਣ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਸਾਰਿਆਂ ਨੂੰ ਪਤਾ, ਦੂਜੇ ਤੀਜੇ ਦਿਨ ਕਿਸੇ ਤੋਂ ਚਿੱਟਾ ਬਰਾਮਦ ਹੁੰਦਾ, ਕਿਤੇ ਕੋਈ ਜ਼ਮਾਨਤ ਤੇ ਆਇਆ ਤਾਂ, ਜਿਵੇਂ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ, ਇਹ 20 ਦਿਨ ਵੀ ਨਹੀਂ ਅੰਦਰ ਰਹੀ। ਇਹਦੇ ਵਿੱਚ ਪੰਜਾਬ ਸਰਕਾਰ ਹੀ ਤਾਂ ਇਹਨਾਂ ਦੇ ਨਾਲ ਹੈਗੀ, ਨਹੀਂ ਤਾਂ ਉਹਨੂੰ ਬਾਹਲਾ ਨਹੀਂ ਤਾਂ ਕੋਈ 7-8 ਮਹੀਨੇ ਅੰਦਰ ਰੱਖਣ ਵਾਸਤੇ ਕਹਿਣਾ ਸੀ ਵੀ ਭਾਈ ਇਸ ਲੋਟ ਤਾਂ ਜੋ ਭੈ ਉੱਠ ਜੂ ਇਹ ਚਿੱਟੇ ਵਾਲਿਆਂ ਦਾ ਤੇ ਨਸ਼ੇ ਵਾਲਿਆਂ ਦਾ, ਕਿਉਂਕਿ 20 ਦਿਨ ਲਾ ਕੇ ਅੰਦਰ ਕੋਈ ਵੀ ਬਾਹਰ ਆ ਕੇ ਦੁਬਾਰਾ ਕੰਮ ਸ਼ੁਰੂ ਕਰੇ ਭਾਵੇਂ। ਇਹਦੇ ਵਿੱਚ ਭੈ ਸਾਡੇ ਪੰਜਾਬ ਦੇ ਵਿੱਚ ਭਲਾ ਨਹੀਂ ਹੋਣਾ ਪੰਜਾਬ ਦਾ, ਕਿਉਂਕਿ ਜਦੋਂ ਉਹਨੂੰ ਪਤਾ ਹੀ ਲੱਗ ਗਿਆ, ਕੋਈ ਵੀ ਚਿੱਟਾ ਨਸ਼ਾ ਤਸਕਰ ਆ ਜੋ ਵੀ, ਜਦੋਂ ਉਹਨੂੰ ਪਤਾ ਲੱਗ ਗਿਆ 20 ਦਿਨਾਂ ਬਾਅਦ ਮੈਂ ਬਾਹਰ ਹੀ ਜਾਣਾ, ਚਾਹੇ ਫਿਰ 17 ਗ੍ਰਾਮ ਆ, ਚਾਹੇ ਕਿੰਨੀ ਵੀ ਆ, ਤਾਂ ਫਿਰ ਉਹ ਆਪਣੀ ਸਜ਼ਾ ਕੱਟ ਕੇ 20 ਦਿਨ ਆਰਾਮ ਨਾਲ ਤੇ ਆ ਸਕਦਾ, ਉਹ ਤਾਂ ਫਿਰ ਨਸ਼ਾ ਵੇਚਣ ਲੱਗ ਸਕਦਾ। ਕੜੀ ਤੋਂ ਕੜੀ ਸਜ਼ਾ ਦਿਓ ਤਾਂ ਕਿ ਉਹਨਾਂ ਦੇ ਜੋ ਨੱਕ 'ਚ ਦਮ ਆਵੇ। ਸਾਲ ਡੂਢ ਸਾਲ ਜੇਲ੍ਹ ਦੇ ਵਿੱਚ ਰੱਖੋ, ਵੀ ਇਹ ਕਾਨੂੰਨ ਕੱਢੋ ਵੀ ਕੋਈ ਨਸ਼ਾ ਤਸਕਰਾ ਡੂਢ ਸਾਲ ਤੋਂ ਪਹਿਲਾਂ ਜ਼ਮਾਨਤ ਨਹੀਂ ਹੋਣੀ ਉਹਦੀ, ਫਿਰ ਤਾਂ ਭਲਾ ਹੋ ਜੂ ਪੰਜਾਬ ਦਾ, ਨਹੀਂ ਭਲਾ ਨਹੀਂ ਹੋਣਾ, ਬਹੁਤ ਮੁਸ਼ਕਲ ਆ। ਚਲੋ ਜੀ, ਖਾਸ ਕਰਕੇ ਅੱਜ ਦੀਆਂ ਖਬਰਾਂ ਜੋ ਅੰਮ੍ਰਿਤਪਾਲ ਦੇ ਸਾਥੀਆਂ ਬਾਰੇ ਤੇ ਜੋ ਅੰਮ੍ਰਿਤਪਾਲ ਸਿੰਘ ਬਾਰੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।